ਖਾਲਿਸਤਾਨੀ ਸਮਰਥਕ ਜੋ ਆਪਣੇ ਆਪ ਨੂੰ ਸਿੱਖ ਧਰਮ ਦੇ ਰਾਖੇ ਦੱਸਦੇ ਨੇ, ਜੋ ਇਹ ਝੂਠਾ ਦਾਅਵਾ ਕਰਦੇ ਨੇ ਕਿ ਭਾਰਤ ਵਿੱਚ ਸਿੱਖ ਸੁਰੱਖਿਅਤ ਨਹੀਂ ਨੇ, ਅੱਜ ਉਹੀ ਖਾਲਿਸਤਾਨੀ ਸਿੱਖਾਂ ਦਾ ਸਭ ਤੋਂ ਵੱਡਾ ਕਤਲੇਆਮ ਕਰਵਾਉਣ ਵਾਲੀ ਕਾਂਗਰਸ ਦਾ ਪੱਖ ਪੂਰ ਰਹੇ ਨੇ ਅਤੇ ਜੋ ਹਿੰਦੂ ਧਰਮ ਹਰ ਦੁੱਖ ਸੁੱਖ ਵਿੱਚ ਸਿੱਖਾਂ ਦੇ ਨਾਲ ਖੜਾ ਰਿਹਾ ਹੈ, ਉਸ ਨੂੰ ਦੋਸ਼ੀ ਬਣਾ ਰਹੇ ਨੇ। ਜੀ ਹਾਂ, ਤੁਸੀਂ ਬਿਲਕੁਲ ਠੀਕ ਸੁਣਿਆ। ਹੁਣ ਖਾਲਿਸਤਾਨੀਆਂ ਨੇ ਨਵਾਂ ਏਜੰਡਾ ਚਲਾਇਆ ਹੈ। ਦਰਅਸਲ ਉਹਨਾਂ ਨੇ ਕਾਂਗਰਸ ਦਾ ਸਾਰਾ ਪਾਪ ਪੂਰੇ ਹਿੰਦੂ ਸਮੁਦਾਇ ਤੇ ਥੋਪਣ ਦੀ ਸਾਜ਼ਿਸ਼ ਰਚੀ ਹੈ। ਕਿਵੇਂ ਅਤੇ ਕਿਉਂ ਰਚੀ ਹੈ, ਇਸ ਬਾਰੇ ਅਸੀਂ ਤੁਹਾਨੂੰ ਡਿਟੇਲ ਨਾਲ ਇਸ ਪੂਰੀ ਵੀਡੀਓ ਵਿੱਚ ਦੱਸਾਂਗੇ। ਨਮਸਕਾਰ, ਮੈਂ ਹਾਂ ਤੇਜਸਵਨੀ ਰਾਏ, ਤੁਸੀਂ ਦੇਖ ਰਹੇ ਹੋ Ritam Punjabi. ਜਿਵੇਂ ਕਿ ਤੁਸੀਂ ਜਾਣਦੇ ਹੀ ਕਿ ਖਾਲਿਸਤਾਨੀ ਸਮਰਥਕ ਕਿਵੇਂ ਕੈਨੇਡਾ ਵਿੱਚ ਬੈਠ ਕੇ ਭਾਰਤ ਵਿਰੋਧੀ ਗਤੀਵਿਧੀਆਂ ਕਰਦੇ ਨੇ। ਜਦੋਂ ਉਹਨਾਂ ਦਾ ਇਸ ਤੋਂ ਵੀ ਮਨ ਨਹੀਂ ਭਰਦਾ, ਤਾਂ ਹੁਣ ਉਹਨਾਂ ਨੇ ਕਾਂਗਰਸ ਦਾ ਪਾਪ ਪੂਰੇ ਹਿੰਦੂ ਭਾਈਚਾਰੇ ਸਿਰ ਲਾਉਣ ਦੀ ਸਾਜ਼ਿਸ਼ ਕੀਤੀ ਹੈ। ਕੈਨੇਡੀਅਨ ਸੰਸਦ ਵਿੱਚ ਖਾਲਿਸਤਾਨੀ ਸਮਰਥਕ ਸਿਆਸੀ ਦਲਾਂ ਨੇ ਭਾਰਤ ਵਿੱਚ ਇੰਦਰਾ ਗਾਂਧੀ ਦੀ ਹੱਤਿਆ ਤੋਂ ਬਾਅਦ ਸਿੱਖਾਂ ਖਿਲਾਫ ਹੋਏ ਦੰਗਿਆਂ ਨੂੰ ਜੈਨੋਸਾਈਡ ਵਜੋਂ ਐਲਾਨ ਕਰਨ ਦਾ ਪ੍ਰਸਤਾਵ ਰੱਖਿਆ ਹੈ, ਜਿਸ ਨੂੰ ਰੱਦ ਕਰ ਦਿੱਤਾ ਗਿਆ। ਇਹ ਕੋਸ਼ਿਸ਼ ਦੋ ਦਿਨਾਂ ਵਿੱਚ ਦੂਜੀ ਵਾਰ ਕੀਤੀ ਗਈ ਹੈ, ਪਰ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇਸ ਸਮੇਂ ਕੈਨੇਡਾ ਦੀ ਰਾਜਨੀਤੀ ਵਿੱਚ ਖਾਲਿਸਤਾਨੀਆਂ ਦੀ ਅਹਿਮ ਭੂਮਿਕਾ ਮੰਨੀ ਜਾ ਰਹੀ ਹੈ। ਖੁਦ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਖਾਲਿਸਤਾਨੀਆਂ ਦਾ ਪੱਖ ਪੂਰ ਰਹੇ ਨੇ। ਹੁਣ ਕੈਨੇਡੀਅਨ ਰਾਜਨੀਤੀ ਵਿੱਚ ਖਾਲਿਸਤਾਨ ਦੇ ਪ੍ਰਭਾਵ ਦੇ ਕਾਰਨ ਇਹ ਕਿਹਾ ਨਹੀਂ ਜਾ ਸਕਦਾ ਕਿ ਅਜਿਹੀ ਕੋਸ਼ਿਸ਼ ਮੁੜ ਤੋਂ ਨਹੀਂ ਹੋਵੇਗੀ। ਸਾਲ ਉੱਨੀ ਸੌ ਚੁਰਾਸੀ ਵਿੱਚ ਸਿੱਖ ਕੌਮ ਨਾਲ ਜੋ ਹਿੰਸਾ ਹੋਈ ਸੀ, ਇਸ ਨੂੰ ਲੈ ਕੇ ਭਾਰਤ ਦੇ ਨਾਗਰਿਕ ਹਮੇਸ਼ਾ ਸਿੱਖ ਕੌਮ ਨਾਲ ਖੜੇ ਰਹੇ ਨੇ। ਵੱਖਵਾਦੀ ਅਤੇ ਭਾਰਤ ਵਿਰੋਧੀ ਖਾਲਿਸਤਾਨ ਦੀ ਲੌਬੀ ਦਾ ਇਸ ਨੂੰ ਇੱਕ ਜੈਨੋਸਾਈਡ ਘੋਸ਼ਿਤ ਕਰਨ ਦੀ ਕੋਸ਼ਿਸ਼ ਇੱਕ ਵੱਡੀ ਸਾਜ਼ਿਸ਼ ਦਾ ਹਿੱਸਾ ਹੈ। ਸਿੱਖਾਂ ਨਾਲ ਹਿੰਸਾ ਉਹਨਾਂ ਦੀ ਧਾਰਮਿਕ ਪਹਿਚਾਣ ਦੇ ਕਾਰਨ ਕਿਸੇ ਧਾਰਮਿਕ ਭਾਈਚਾਰੇ ਦੇ ਹੱਥੋਂ ਨਹੀਂ ਹੋਈ ਸੀ। ਸਿੱਖਾਂ ਨਾਲ ਹਿੰਸਾ ਇੱਕ ਘਟਨਾ ਕਾਰਨ ਹੋਈ ਸੀ। ਉਸ ਵੇਲੇ ਭਾਰਤ ਦੀ ਤਤਕਾਲੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਉਹਨਾਂ ਦੇ ਸਿੱਖ ਬਾਡੀਗਾਰਡਸ ਵੱਲੋਂ ਕਤਲ ਕਰ ਦਿੱਤਾ ਗਿਆ ਸੀ। ਹਾਲਾਂਕਿ ਇਹ ਕਤਲ ਸਿਰਫ ਦੋ ਲੋਕਾਂ ਨੇ ਕੀਤਾ ਸੀ, ਪਰ ਇਹ ਬਹੁਤ ਹੀ ਮੰਦਭਾਗਾ ਹੈ ਕਿ ਸਿੱਖ ਭਾਈਚਾਰਾ ਦੇ ਹਜ਼ਾਰਾਂ ਲੋਕਾਂ ਨੂੰ ਇਸ ਦਾ ਹਰਜਾਨਾ ਭੁਗਤਣਾ ਪਿਆ ਅਤੇ ਉਹਨਾਂ ਨਾਲ ਜੋ ਹਿੰਸਾ ਹੋਈ ਸੀ, ਉਹ ਕਿਸੇ ਧਾਰਮਿਕ ਭਾਈਚਾਰੇ ਵੱਲੋਂ ਨਹੀਂ ਕੀਤੀ ਗਈ ਸੀ, ਬਲਕਿ ਉਹਨਾਂ ਦੰਗਿਆਂ ਦੀ ਅੱਗ ਨੂੰ ਸਿਆਸਤਦਾਨਾਂ ਵੱਲੋਂ ਹੁਲਾਰਾ ਦਿੱਤਾ ਗਿਆ ਸੀ। ਹਿੰਸਾ ਦੀ ਜਿੰਨੀ ਨਿੰਦਾ ਕੀਤੀ ਜਾਵੇ ਉਹ ਘੱਟ ਹੈ, ਪਰ ਉਸ ਨੂੰ ਜੈਨੋਸਾਈਡ ਐਲਾਨ ਕਰਵਾਉਣ ਦਾ ਅਰਥ ਹੈ ਹਿੰਦੂਆਂ ਪ੍ਰਤੀ ਨਫ਼ਰਤ ਦਾ ਵਿਸਥਾਰ। ਦੱਸ ਦਈਏ ਕਿ ਨਸਲਕੁਸ਼ੀ ਕਿਸੇ ਧਾਰਮਿਕ ਸਮੁਦਾਇ ਦੀ ਧਾਰਮਿਕ ਪਹਿਚਾਣ ਨੂੰ ਮਿਟਾਉਣ ਦੀ ਕੋਸ਼ਿਸ਼ ਹੁੰਦੀ ਹੈ। ਉਸ ਦੇ ਲਈ ਕਈ ਰਣਨੀਤਕ ਕਦਮ ਅਤੇ ਚੰਗੀ ਤਰ੍ਹਾਂ ਨਿਰਧਾਰਤ ਪ੍ਰਕਿਰਿਆਵਾਂ ਨੂੰ ਅਪਣਾਇਆ ਜਾਂਦਾ ਹੈ। ਹਾਂ, ਇਹ ਸੱਚ ਹੈ ਕਿ ਇਹ ਮੰਦਭਾਗੀ ਘਟਨਾ ਵਾਪਰੀ, ਪਰ ਇਹ ਕਤਲੇਆਮ ਇਸ ਕਾਰਨ ਨਹੀਂ ਹੋਇਆ ਕਿ ਭਾਰਤ ਦਾ ਕੋਈ ਵੀ ਧਾਰਮਿਕ ਸਮੁਦਾਇ ਸਿੱਖ ਸਮੁਦਾਇ ਦੀ ਧਾਰਮਿਕ, ਜਾਤੀ ਜਾਂ ਨਸਲੀ ਆਧਾਰ ਤੋਂ ਨਫ਼ਰਤ ਕਰਦਾ ਸੀ ਅਤੇ ਇਸੇ ਕਰਕੇ ਉਹਨਾਂ ਨੂੰ ਜੜ੍ਹ ਤੋਂ ਨਸ਼ਟ ਕਰਨਾ ਚਾਹੁੰਦਾ ਸੀ। ਨਾ ਹੀ ਭਾਰਤ ਦੇ ਕਿਸੇ ਧਾਰਮਿਕ ਭਾਈਚਾਰੇ ਨੇ ਅਜਿਹੀਆਂ ਸਥਿਤੀਆਂ ਪੈਦਾ ਕੀਤੀਆਂ ਕਿ ਸਿੱਖ ਭਾਈਚਾਰੇ ਤੇ ਉਹਨਾਂ ਨੂੰ ਅਸੁਰੱਖਿਆ ਮਹਿਸੂਸ ਹੋਏ।
ਪਰ ਤੁਸੀਂ ਖੁਦ ਦੱਸੋ, ਇਹ ਸਾਰੇ ਕਤਲੇਆਮ ਲਈ ਹਿੰਦੂ ਸਮੁਦਾਇ ਨੂੰ ਟਾਰਗੇਟ ਕਰਨਾ ਸਹੀ ਹੈ? ਮੁੱਠੀ ਭਰ ਕਾਂਗਰਸੀ ਵਰਕਰਾਂ ਦੇ ਪਾਪ ਨੂੰ ਸਾਰੇ ਹਿੰਦੂ ਭਾਈਚਾਰਾ ਤੇ ਥੋਪਣਾ ਵੱਡੀ ਸਾਜ਼ਿਸ਼ ਹੈ। ਅਜਿਹਾ ਦਾਅਵਾ ਹਿੰਦੂ ਵਿਰੋਧੀ ਤਾਕਤਾਂ ਨੂੰ ਹੁਲਾਰਾ ਦਿੰਦਾ ਹੈ। ਕੈਨੇਡਾ ਵਿੱਚ ਹਿੰਦੂ ਅਤੇ ਸਿੱਖ ਭਾਈਚਾਰੇ ਵਿਚਕਾਰ ਹਿੰਸਾ ਬਣਾਉਣ ਦੇ ਜੋਖਮ ਦਾ ਕਾਰਨ ਬਣਦਾ ਹੈ। ਸਾਨੂੰ ਇਹਨਾਂ ਵੰਡੀਆਂ ਦੇ ਤੱਤਾਂ ਨੂੰ ਸਦਭਾਵਨਾ ਦੀ ਅਸਥਿਰ ਕਰਨ ਦੇ ਯਤਨਾਂ ਵਿੱਚ ਸਫਲ ਨਹੀਂ ਹੋਣ ਦੇਣਾ ਚਾਹੀਦਾ, ਨਹੀਂ ਤਾਂ ਇਹ ਦਾਅਵਾ ਬਹੁਤ ਹੀ ਭਿਆਨਕ ਰੂਪ ਧਾਰਨ ਕਰ ਲਵੇਗਾ।